ਜਾਂਦਾ ਲੋਕਾਂ ਦੇ ਨਾਲ। ਸੋ ਇਹੋ ਜਿਹਾ ਕੁਝ ਹੋਇਆ ਉੱਥੇ। ਤੇ ਬਾਕੀ ਗੱਲ ਕਰਾਂਗੇ ਆਪਾਂ ਬੀਜੇਪੀ ਦੇ ਨਾਲ, ਕਿਉਂ ਬੀਜੇਪੀ ਦੇ ਨਾਲ ਇਹਨਾਂ ਦਾ ਅੰਦਰ ਗਤੀ ਹੈਗੀ ਆ ਗੱਲ ਵੀ ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਆਉਂਦੇ ਆ, ਬੀਜੇਪੀ ਦੀ ਝਾੜੂ ਪਾਰਟੀ ਬੀ ਟੀਮ ਹੈ। ਸੋ ਅਸੀਂ ਤਾਂ 22 ਦੇ ਕਹਿ ਰੌਲਾ ਪਾਉਂਦੇ ਆਉਂਦੇ ਹਾਂ। ਸੋ ਹੈਗਾ ਇਹ ਇੱਥੇ ਪਤਾ ਵੀ ਲੱਗ ਗਿਆ ਲੋਕਾਂ ਨੂੰ ਵੀ ਵਾਕਈ ਜੋ ਬੀਜੇਪੀ ਵੋਟ ਸੀ ਉਹ ਝਾੜੂ ਨੂੰ ਪਈ ਆ ਇੱਥੇ। ਸੋ ਚਲੋ ਬਾਕੀ ਇੱਕ ਇਹਨਾਂ ਨੇ ਮੋਦੀ ਨੇ ਸਿਲਸਿਲਾ ਛੇੜਤਾ ਯੂਨੀਵਰਸਿਟੀ ਦਾ, ਦੇਖੋ ਕਿੱਡਾ ਬੜਾ ਮੁੱਦਾ ਛੇੜਤਾ, ਲੋਕਾਂ ਦਾ ਝੁਕਾਅ ਉੱਧਰ ਨੂੰ ਹੋ ਗਿਆ, ਕੁਝ ਵੀ ਕਰ ਸਕਦੇ ਨੇ। ਉਹ ਵੀ ਬੀਜੇਪੀ ਮੌਜੂਦਾ ਸਰਕਾਰ ਆ, ਇਹ ਵੀ ਝਾੜੂ ਸਰਕਾਰ ਆ ਮੌਜੂਦਾ। ਹਥਿਆਉਣਾ ਚਾਹੁੰਦੇ ਨੇ ਯੂਨੀਵਰਸਿਟੀ ਬੀਜੇਪੀ। ਉਹਦਾ ਫਿਰ ਹੁਣ ਨਾ ਤਾਂ ਭਗਵੰਤ ਮਾਨ ਦਾ ਕੋਈ ਲੀਡਰ ਉੱਥੇ ਪਹੁੰਚਿਆ, ਨਾ ਕੋਈ ਇੱਕ ਕਿਸਾਨ ਪਹੁੰਚੇ ਨੇ, ਕਾਂਗਰਸ ਵਾਲੇ ਵੀ ਪਹੁੰਚੇ ਨੇ, ਪਰ ਸਿਮਰਨਜੀਤ ਮਾਨ ਵੀ ਪਹੁੰਚਿਆ। ਪੰਜਾਬ ਦੀ ਆ ਯੂਨੀਵਰਸਿਟੀ ਤਾਂ ਪੰਜਾਬ ਦੀ ਹੀ ਰਹੂਗੀ। ਚੋਣਾਂ ਹੋਈਆਂ ਨੇ, ਪਰ ਝਾੜੂ ਸਰਕਾਰ ਦਾ ਜਿਹੜਾ ਉਹ ਕਿਹੜੀ ਚੀਜ਼ ਸੀ ਜਿਹੜੀ ਉੱਥੇ ਵਰਤੀ ਨਹੀਂ ਹੈਗੀ? 92 ਦੇ 92 ਮੂਰਤੀਆਂ ਉੱਥੇ ਬੈਠੀਆਂ ਸੀਗੀਆਂ। ਸੋ ਇਹ ਗੱਲ ਆ, ਇਹਨਾਂ ਦੀ ਬੀਜੇਪੀ ਦੇ ਨਾਲ ਯਾਰੀ ਵੀ ਜ਼ਿਆਦਾ ਜ਼ਾਹਰ ਹੋ ਗਈ, ਉਹ ਵੀ ਵੋਟ ਇੱਧਰ ਆਈ ਆ। ਸੋ ਇਹ ਜਿੱਤ ਤਾਂ ਸਮਝੀਏ ਅਸੀਂ। ਪੁਲਿਸ ਖੁਦ ਪ੍ਰਸ਼ਾਸਨ ਵੀ ਨਾਲ ਲੱਗਿਆ ਹੋਇਆ ਸੀ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਵੋਟਾਂ ਦੇ ਵਿੱਚ ਇਹਨਾਂ ਦਾ ਠੋਕਿਆ ਨਹੀਂ ਹੋਇਆ ਸੀ। ਸੋ ਫਿਰ ਉਹਨੂੰ ਅਸੀਂ ਕੀ ਕਹਾਂਗੇ? ਕੁਛ ਸਾਡੇ ਨਾਲ ਧੱਕੇਸ਼ਾਹੀਆਂ ਵੀ ਹੋਈਆਂ ਨੇ, ਪਰਚੇ ਵੀ ਪਾਏ ਨੇ ਨਜਾਇਜ਼ ਬੰਦਿਆਂ ਤੇ, ਤੇ ਪੁਲਿਸ ਦਾ ਦਬਾਅ ਵੀ ਆ। ਫਿਰ ਉਹ ਜਿੱਤ ਨੂੰ ਜਿੱਤ ਕਹਾਂਗੇ ਅਸੀਂ? ਅਸੀਂ ਜਿੱਤ ਨਹੀਂ ਕਹਿੰਦੇ ਇਹ ਚੀਜ਼ ਨੂੰ। ਤੇ ਬਾਕੀ ਬਾਦਲਾਂ ਦਾ ਦੂਏ ਨੰਬਰ ਤੇ ਆਏ ਨੇ, ਉਹ ਵੀ ਹੁਣ ਸਾਂਝ ਬੀਜੇਪੀ ਨਾਲ ਜ਼ਾਹਰ ਹੋ ਰਹੀ ਆ। ਸੋ ਇਹ ਗੱਲਾਂ ਨੇ, ਕੀ ਸਮਝਾਂਗੇ ਲੱਖਾ ਜੀ ਆਪਾਂ ਇਹ ਚੋਣਾਂ ਨੂੰ ਜਿੱਤ ਨੂੰ ਜਿੱਤ ਨਹੀਂ ਕਹਿੰਦੇ, ਮੰਨਦੇ ਨਹੀਂ ਹੈਗੇ।
ਦੇਖੋ, ਝਾੜੂ ਪਾਰਟੀ ਤਾਂ ਦਾਅਵੇ ਨਾਲ ਕਹਿ ਰਹੀ ਹੈ ਵੀ ਸਾਡੀ ਡਿਵੈਲਪਮੈਂਟ ਦੀ ਜਿੱਤ ਹੋਈ ਹੈ ਜੀ ਤਰਨਤਾਰਨ ਦੇ ਵਿੱਚ।
ਨਹੀਂ, ਡਿਵੈਲਪਮੈਂਟ ਦੀ ਨਹੀਂ ਹੈਗੀ ਬਈ, ਇਹ ਤੰਤਰ ਦੀ ਯਾਰ, ਸਰਕਾਰੀ ਇਹ ਪੁਲਿਸ ਦੀ, ਆਪਾਂ ਜਿਵੇਂ ਕਹਿੰਦੇ ਆ ਸਰਕਾਰੀ ਜਿਹੜਾ ਯੰਤਰ ਸੀ ਉਹਦੀ ਜਿੱਤ ਹੋਈ ਹੋਈ ਆ, ਇਹ ਝਾੜੂ ਦੀ ਨਹੀਂ ਜਿੱਤ ਹੋਈ, ਉਹਨੂੰ ਇਸਤੇਮਾਲ ਕੀਤਾ ਇਹਨੇ।
ਪ੍ਰਧਾਨ ਜੀ, ਮਾਨ ਸਰਕਾਰ ਦਾਅਵੇ ਨਾਲ ਕਹਿ ਰਹੀ ਹੈ ਵੀ ਅਸੀਂ ਪਾਰਦਰਸ਼ਤਾ ਦੇ ਨਾਲ ਚੋਣ ਕਰਾਈ ਹੈ ਸਾਰੀ, ਤੇ ਉਹ ਇੱਥੋਂ ਤੱਕ ਉਹਨਾਂ ਦਾ ਕਹਿਣਾ ਵੀ ਅਸੀਂ ਆਪਣੇ ਐਸਐਸਪੀ ਤੱਕ ਸਸਪੈਂਡ ਕੀਤੇ ਨੇ ਜੀ ਇੱਕ ਚੋਣ ਨੂੰ ਪਾਰਦਰਸ਼ਤਾ ਨਾਲ ਕਰਾਉਣ ਬਾਰੇ।
ਦੇਖੋ, ਉਹ ਤਾਂ ਅਸੀਂ ਕਰਨਾ ਪੈਣਾ ਸੀ ਇਹਨਾਂ ਨੂੰ, ਕਿਉਂ ਓਪੋਜੀਸ਼ਨ ਨੇ ਮੁੱਦਾ ਚੱਕ ਲੈਣਾ ਸੀ, ਇਹਨਾਂ ਨੂੰ ਆਪ ਕਰਨਾ ਪੈਣਾ ਸੀਗਾ।
ਪ੍ਰਧਾਨ ਜੀ, ਮਾਨ ਪਾਰਟੀ ਦਾ ਕਹਿਣਾ ਹੈ ਵੀ ਉਹਨਾਂ ਨੇ ਪਾਰਦਰਸ਼ਤਾ ਦੇ ਨਾਲ ਚੋਣ ਕਰਵਾਉਣ ਵਾਸਤੇ ਐਸਐਸਪੀ ਤੱਕ ਸਸਪੈਂਡ ਕੀਤੇ ਨੇ ਜੀ, ਵੀ ਜਿਹੜੀ ਇਲੈਕਸ਼ਨ ਆ ਪਾਰਦਰਸ਼ਤਾ ਦੇ ਨਾਲ ਕਰਵਾਈ ਜਾਵੇ।
ਨਹੀਂ, ਉਹ ਤਾਂ ਦੇਖੋ ਜੀ, ਝਾੜੂ ਵਾਲੇ ਚੁਸਤ ਬਹੁਤ ਬਣਦੇ ਨੇ, ਐਵੇਂ ਨਾ ਸਮਝੋ ਇਹਨਾਂ ਨੂੰ। ਤੇ ਇਹਨਾਂ ਨੇ ਦੇਖੋ ਐਮਐਲਏ ਜਲੰਧਰ ਵਾਲਾ।